ਸਤਿਰਾ ਸ੍ਰੀ ਵਾਹਿਗੁਰੂ ਜੀ ਚੋਪਈ ਸਾਹਿਬ ਇੱਕ ਉਰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬਾਦ ਸਾਹਿਬ 10ਵੀਂ ਇੱਕ ਬਿਰੋਪਾਇ ਬੇਰਤੇ ਚੋਪਈ ਹਵਰੇ ਕਰੋ ਹੱਥ ਦੇ ਰਛਾ ਪੂਰਨ ਹੋਏ ਜਿਤ ਕੇ ਇਛਾ ਤਾਵ ਚਰਨ ਬਨ ਰਹੇ ਹਮਾਰਾ ਨਾ ਜਾਣਕਰੋ ਨਿਉਪ੍ਰਤਪਾਰ ਹਵਰੇ ਦੁਸ਼ਟ ਸਭ ਦੁਵਕਾ ਬਹੁ ਆਪ ਹਾਤ ਦੇ ਬਹੁ ਵਿਚਾ ਬੁਚਾ ਸੁਖੇ ਵਸੈ ਬਹੁ ਪਰਵਾਰਾ ਸੇਵਾ ਸਿਖ ਸੁਭਾ ਕਰਤਾ ਪੁਰਚਾਰ ਜਗਤ ਦੇ ਕਰਿਐ ਸਾਧਨ ਗਵਾਜ ਸੁਭਿਐ ਪੂਰਨ ਹੋਈ ਹਵਾਲੀ ਆਸਾ ਤੂੰ ਰੁਪੈ ਰਖਿ ਰਹਿ ਪਿਆਸਾ ਤੂੰ ਹੈ ਸਾਡ ਕਿ ਅੰਨਾ ਧਿਆਉ ਹੁਜੂ ਜੋ ਪਰਚਾ ਬੁਝੋ ਸੋ ਤੂਸੇ ਪਾਉ ਸੇਵਾ ਸਿਖ ਹਮਾਰੇ ਤਾਰੀ ਹੈ ਤਿਤੁਦੁਨੁ ਸ਼ਾਸਤਰ ਹਮਾਰੇ 바ਰੀ ਹੈ ਆਪ ਹਾਥ ਦੇਵ ਜੇ ਮੁਰਗੇ ਮਰਨ ਕਾਲ ਕਾ ਤਰਾਸ ਜਵਰਗੇ ਹੂ ਜੋ ਸਦਾ ਹਮਾਰੇ ਪਛਾ ਸ੍ਰੀ ਅਤੂਜੋ ਕਰਿਓ ਰਖਾ ਰਾਗ ਲਿਹੁ ਗੁਰ ਆਖਣ ਹਾਰੇ ਸਾਹਿਬ ਸਤਿ ਅਸ਼ਾਈ ਪਿਆਰੇ ਦੀਨ ਬਦ ਦਿਸ ਗਏ ਹੰਤਾ ਦੁਭਾ ਪੂਰੇ ਚਤੁਰ ਦਸਕੰਤਾ ਕਾਲ ਪਾਏ ਬਰਬਰ ਬਖਤਰਾ ਕਾਲ ਪਾਏ ਸੂਜੇ ਉਤਰ ਕਾਲ ਪਾਏ ਗ੍ਰਿਪ ਸਵਰਗਾਸ ਸਗਲ ਕਾਲਿਕ ਕੀ ਹਤ ਬਾਸਾ ਜਬਰ ਕਾਲ ਜੋਗੀ ਸਭ ਕੀ ਉਹ ਬੇਦਰਾਜ ਪਰਮਾ ਜੋਥਿਓ ਜਬਰ ਕਾਲ ਸਭ ਦੁਸਵਾਰਾ ਨਮਸ਼ਕਾਰ ਹੈ ਸਾਹਿਬ ਬਾਰਾ ਜਬਰ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਥ ਦੁਜਾਇਓ ਆਦ ਅੰਤੇ ਕੇ ਅਵਤਾਰਾ ਸੋਏ ਗੁਰੂ ਸਮਝੀ ਹੋ ਮਹਾਰਾ ਲਾਵ ਸ਼ਕਾਰ ਸੇਕੋ ਹਮਾਰੀ ਸਗਦ ਬੁਜ ਜਦ ਆਪ ਸਵਾਰੇ ਸੇਵਕ ਰਕੋ ਸਿਵ ਗੁਰ ਸੁਭ ਦੇਵ ਸਾਤਰ ਲਖੋ ਪਲ ਬੋਧ ਕੇ ਕਣਕਣ ਕੇ ਅੰਤਰੀ ਯਾਗਤ ਭਲੇ ਬਰੇ ਕੇ ਪੀਦ ਬਸਾਰਤ ਚੀਟੀ ਦੇਗ ਜਨਾ ਤੁਲਾ ਸਾਪਰ ਕਿਰਪਾ ਦ੍ਰਿਸ਼ਟ ਅਗਰ ਫੂਟਾ ਸਭ ਤਕਦਗੁ ਪਾਏ ਤੇਗ ਕੀ ਸੋ ਪਾਏ ਸਾਧ ਰਕੇ ਸੁਖੀ ਏਕ ਏਕੀ ਪਿਰੁਸ਼ਣ ਘਟ ਘਟ ਕੀ ਪਰਪਰ ਕੀ ਜਗ ਜਦ ਕਰਖ ਖਰਾ ਕਰਤਾ ਰਾ ਪ੍ਰਜਾ ਧਰਤ ਤਉ ਦੇਹ ਅਪਰ ਜਵਾ ਕਰਖ ਕਰਤੋ ਕਭੂ ਤਮੈ ਬਲਤ ਦੇਹ ਤਨ ਸਮੂਹ ਜੀਤੇ ਬਦਰ ਸ੍ਰਿਸ਼ਟ ਸਭ ਤਾਰ ਆਪ ਅਪਰੇ ਬੂਜ ਚਰ तो सब हित रह दरालब जात वेद भेद अर आलब त्रंकार द्रवका दुर्लभ आदा नीला नाद सब ता कवल चरद भेद जग देव न प्राप्त वेद ता कव है अगज भेद ਮਹਾਦੇਵ ਕੋ ਕਹਿਤ ਸਦਾਸ਼ਿਵ ਨਿਰੰਕਾਰ ਕਾ ਚਿਤ ਨਹਿ ਪੇਵ ਆਪ ਆਪਣੇ ਮਤ ਹੈ ਜੀਤੇ ਮਰਨ ਤੋਂ ਪਿਰ ਪਿਰ ਤੂੰ ਹੈ ਤੇਤੇ ਤੁਮਰਾ ਲਖਾ ਨਾ ਜੈ ਵਿਸਾਰ ਕਹਿ ਬੁੱਧ ਸਿਧਾ ਪ੍ਰਥਮ ਸੰਸਾਰ ਇਕ ਰੂਪ ਰੂਪ ਸਰੂਪਾ ਰਗ ਪਿਉ ਰਾਵ ਕਹਿ ਭੂਪਾ ਅਟਜ ਜੇ ਰਜ ਸਿਤੇ ਕੀਤੇ ਉਤਮੇ ਖਾਨ ਬਹੁ ਰਚ ਦੇਤੀ ਕਹੋ ਪੁਲ ਰਾਜਾ ਹਵੇ ਬੈਠਾ ਕਹੋ ਸੁਣ ਪਿਉ ਸਗਰ ਕਠੋ ਸਗਰ ਸ੍ਰਿਸ਼ਟ ਦਿਖਾਇਆ ਚੰਪ ਭਵ ਆਦੁ ਗਾਦ ਸਰੂਪ ਸਵਮ ਭਵ ਅਵਰਚਾ ਵੀਰੇ ਇਹਤੁ ਕਰੋ ਸਿਖੋ ਬਾਰ ਸਿਖ ਸਗਰੂ ਦੂਤ ਜਿਥੇ ਉਠਵਤ ਲਪਤ ਸਾਗਲ ਬਲੇਸ਼ ਕਰੋਰਣ ਕਤ ਜਿਹਾ ਤੁਜ ਦਰਸ਼ਨੇ ਪਰੇ ਕਹਿ ਦੁਸ਼ਟ ਦਉਤ ਹਵੇ ਮਰੇ ਪੁਰਖ ਜਵਲ ਪਾਗ ਆਪਰੇ ਤਿਹਾਰੇ ਕਹਿ ਦੁਸ਼ ਸੰਕਟ ਸਭ ਤਾਰ ਜੋ ਕਲ ਕੋ ਕਬਾਰ ਤਿਆਈ ਹੈ ਤਾਕੇ ਕਾਲ ਨਿਗਤ ਮਹਿ ਰੱਛਾ ਹੋਈ ਤਾਹੇ ਸਭ ਕਲ ਦੁਸ਼ਟਾ ਦਿਸ਼ਟ ਤਦਿਤ ਕੰਨ ਕਿਰਪਾ ਦ੍ਰਿਸ਼ਟ ਅਦਰ ਜਾਹਿ ਹਰਿ ਗੋਵਦਾ ਕੇ ਤਾਪ ਤਰਕ ਬਹਰ ਹੋ ਰਿਦ ਸਗ ਕਰਮੋ ਸਭ ਹੋਈ ਦੁਸ਼ਟ ਛਵ ਸਚਿ ਲਾਕੁਈ ਏਕ ਬਾਗ ਅਨੰਦ ਵਸ਼ ਮਹਾਰਾ ਕਾਲ ਪਾਸੇ ਤਾਹੇ ਬਾਰਾ ਜਿਨ ਨਰਨਾਦ ਤੇ ਹਰਿ ਕਹਾ ਦਰਦੁਸ਼ਟ ਦੋਖ ਤੇ ਰਹਾ ਖਰੜਗੇ ਤੁਮਾ ਸ਼ਰਮ ਤੇ ਹਾਰੇ ਆਪ ਹਾਤ ਦਿਲ ਹੋ ਮਾਰੇ ਸਰਵ ਠੋਰ ਬੋਹੋ ਸਹਾਈ ਦੁਸ਼ਟ ਦਵਤੇ ਲਹ ਬਚਾਈ ਕਿਰਪਾ ਕ੍ਰੀਹ ਅਮ੍ਰਿਤਿ ਮਤਾ ਗ੍ਰੰਥ ਗਨਾ ਪੂਰਨ ਸਵਰਾਤ ਅਖਿਲ ਸਰ ਦੇਹ ਕੋ ਹਰਤਾ ਦੁਟ ਦੋਪਿਨ ਕਾਸ਼ੈ ਕਰਤਾ ਸ਼੍ਰੀਆ ਤੁਝ ਜਾਪੈ ਦਿਆਲਾ ਪੂਰਨ ਗ੍ਰੰਥ ਜਿਤ ਕੱਲਾ ਮਨ ਬਾਤ ਨਮੁ ਲ ਪਾਵੇ ਸੋਈ ਲੋਗ ਨਾਨਕ ਸੈ ਬੇ ਆਬਦ ਤੂਈ ਅਡਿੱਲ ਸੁਣੈ ਗੁਗਜੋ ਆਸ ਰਸ ਨ ਪਾਵੇ ਸੁਣੈ ਮੂਲ ਜਿਤ ਲਾਇ ਚਤੁਰਤਾ ਦੁਖ ਦਰਦ ਭਉ ਨਿਕਲਾ ਤਿੱਦ ਦਰ ਕੇ ਰਹੈ ਹੁ ਜੋ ਆਕੇ ਇਕ ਬਾਰ ਚੋਪਈ ਗੁ ਕਹੈ ਚੋਪਈ ਸ਼ਬਦ ਸਤਿ ਰਹੈ ਸੈ ਸਪ੍ਰਿੰਜੈ ਵਰਦ ਸੈ ਸੋਇ ਬਲਤੀ ਦੇ ਕਹਿਜੈ ਬਾਦਰ ਸੁਦੀ ਅਸਵੀਰ ਬਾਰਾ ਤੀਰਸੂਦ ਰਵ ਗ੍ਰਤਿ ਸੁਬਾਰਾ ਸਵਈਆ ਪਾਹਿ ਗਹਿ ਜਾਤੇ ਤੁਮਰੇ ਦਾਤੇ ਗਵਾਖ ਤਰਣਹ ਆਤੇ ਹੋ ਰਾਮ ਰਹੀਵ ਪ੍ਰਾਨੁ ਕਰਾਰ ਅਰੇਕ ਹੈ ਨਿਕਰਾ ਬਾਹੇ ਓ ਸਭਰੇ ਸਾਸਰ ਬੀ ਸਬੈ ਭੋ ਭੇਦ ਕਹੇ ਹਮੇ ਨਾ ਜਾਲੇ ਸ੍ਰੀ ਅਸ ਪਾਦ ਕਿਰਪਾ ਤੁਮਰੇ ਕਾਲ ਮੈ ਨਾ ਕੇ ਕੋ ਸਭ ਤੁਮਹਿ ਵਿਖਾਲੇ ਓ ਦੁਹਰਾ ਸਗਲ ਦਵਾਰ ਸੜਕ ਗਿਓ ਤਹਾਰੋ ਦਵਾਰ ਵਾਹਿਗੁਰੂ ਕਿਲਾਜ ਅਸ ਗੁਰਦਾਸ ਤਹਾਰਾ ਸਗਲ ਦਵਾਰ ਗੁ ਸੜਕ ਗਿਓ ਤਹਾਰੋ ਦਵਾਰ ਵਾਹਿਗੁਰੂ ਕਿਲਾਜ ਅਸ ਗੁਰਦਾਸ ਤਹਾਰਾ രാ കളി നിയന്ത് സാ സാദ ശരി ശബ്ദ ശബ്ദോ താഗോ ഹരിവസായ ਪਾਇਆ ਇਹ ਮਨ ਮੇਰੇ ਆਦ ਉਸਨਾਰ ਹੋਰ ਲਾਲੇ ਨਾਰੋ ਤੂ ਮਨ ਮੇਰੇ ਦੂ ਸੰਸਾਰ ਦਾ ਅੰਗੇਕਾਰ ਹੋ ਗ੍ਰਤੀ ਨਾ ਆਕਾਰ ਜਿਵੇਂ ਸਭ ਸੁਵਾਰਬ ਸਵਲਾ ਵਿਲਾਸ ਸਮਰਾਤ ਸਵਾਮੀ ਸੋ ਕੇ ਅਪਨੇ ਵਿਚਾਰੇ ਕਹਿ ਨਾਨਕ ਮਨ ਮੇਰੇ ਸਦਾ ਰਬੋ ਮਨ ਨਾਨੇ ਸਾਚੇ ਸਾਨਿਵਾ ਬਿਆਲਾ ਹੀ ਕਰਤੇ ਰਹਿ ਕਰਤਾ ਤੇਰੇ ਸਭ ਚਰੈ ਜਿਸ ਦੇਸ ਉਪਾਰ ਹੈ ਸਦਾ ਸੁਖ ਸੁਲਾ ਤੇਰੇ ਨਾਮੁ ਨੋ ਸਾਭੈ ਨਾਨਕੇ ਮਨੁ ਸਿਆਵਾ ਦੇਸੁ ਅਕਨੇਰੀ ਕਹਿ ਨਾਮੁ ਸੱਚੇ ਸਾਧੂ ਕਿਆ ਨਾਹੀ ਕਰਤੇ ਰਹਿ ਸਚਾ ਦਾ ਬਿਨਾਦਾਰੂ ਸਚਾਉਧਾਰਮੀ ਦਾਇਨ ਮੁਖਾ ਸਾਖ ਵਾਸੀਆ ਕਰਿ ਸ਼ਾਸੁ ਬੋਲੇ ਉਸਿਆ ਅਗਿ ਇੱਛਾ ਸਾਪ ਜਿਗ ਸਦਾ ਪ੍ਰਪਾਲਿ ਮਿਤਾ ਅਨੁਕੂਲ ਤੂਏ ਦੇਸ ਦੀਆਂ ਓੜਿਆ ਜਿਓ ਕਹੇ ਨਾਨਕ ਸੋ ਸਤਿ ਸ਼ਬਦ ਰੋ ਪਿਆਰੋ ਸੱਚਾ ਰਾਹ ਮਿਰਾ ਧਾਰੋ ਵਾਜੇ ਬਾਜੇ ਸ਼ਬਦ ਕਰਿ ਸੁਭਾਗੇ ਕਰਿ ਸੁਭਾਗੇ ਸ਼ਬਦ ਵਾਜੇ ਕਲੰਗ ਦਿਗਰ ਧਾਰ ਗਿਆ ਪੰਚ ਦੂਧ ਵਸੁਤੇ ਤਾਲ ਗਨੁ ਮਾਰਿਆ ਤੋਰ ਦਾਵ ਹਰਗੇ ਲਾਗੇ ਕਹਿ ਲਾਲਕ ਤੈ ਸੁਭੋਵਾ ਤਿਤ ਕਰ ਅਧਧ ਵਚ ਆਨੰਦ ਸੁਨੋੜ ਭਾਗੇ ਸਗਲ ਮਨੋਰਤ ਪੂਰੇ ਪਾਰ ਬ੍ਰਹਮ ਤਾ ਪਾਇਆ ਤਰੇ ਸਗਲ ਵਿਸੂਰੇ ਦੁਖ ਦੁਸ਼ਨ ਤਾ ਪਤਰੀ ਸੁਣੇ ਸਚੀ ਬਾਣੀ ਸਦ ਸਾਜਿਲ ਭਏ ਸਰਸ ਪੂਰੇ ਗੁਰ ਤੇ ਜਾ ਸੁਣਤੇ ਮੂਰਤ ਗਹਤੇ ਪਵਿੱਤ ਸਤਿਗੁਰ ਹਾਵਰਪੂਰੇ ਬਰਵੰਤ ਲਾਰਕ ਲੋਗ ਚਰਨ ਲਾਗੇ ਬਾਦ ਅਨਹਦ ਤੂ ਪੂਰੇ ਸ਼ਲੋਕ ਪਵਨ ਗੁਰੂ ਮਾਨੀ ਪਿਤਾ ਵਤ ਤਤ ਰਹਿਤ ਦੇਵ ਸ਼ਰਧਾ ਵਿਦਾਇ ਦਇ ਖਿਲੇ ਸੰਗਤ ਚੰਗਿਆ ਗਿਆ ਭਰਿਆ ਗਿਆ ਮੇਂ ਆਪ ਆਪਣੀ ਕੀ ਨੇੜਾ ਕਹਿ ਦੂਰ ਜਿਤੇ ਨਾਮ ਤੇ ਆਇਆ ਗਏ ਸਖਦ ਕਾਲ ਨਾਲ ਗਤੇ ਬਖੋ ਜਾਲੇ ਕੀਤੇ ਸੁਪੇਦਾ ਜਿਦੇ ਨਾਮ ਤੇ ਆਇਆ ਗਏ ਵਸਖਦ ਕਾਲ ਨਾਲ ਗਤੇ ਬਖੋ ਜਾਲੇ ਸ਼੍ਰੀ ਵਾਹਿਗੁਰੂ ਜੀ ਕੀ ਬੋਤੇ